Hello my dear students, so ਸਾਡਾ ਅੱਜ ਦਾ ਟੌਪਿਕ ਹੈ ਜੀ balraj sahni. ਠੀਕ ਹੈ, ਅੱਜ ਅਸੀਂ balraj sahni ਜੀ ਬਾਰੇ ਪੜਾਂਗੇ। balraj sahni Punjabi ਦਾ ਪ੍ਰਗਤੀਸ਼ੀਲ ਲੇਖਕ ਅਤੇ ਹਿੰਦੀ ਪੰਜਾਬੀ ਫਿਲਮਾਂ ਦਾ ਪ੍ਰਸਿੱਧ ਅਦਾਕਾਰ ਹੋ ਗੁਜ਼ਰਿਆ ਹੈ। ਮਤਲਬ ਇਹਨਾਂ ਨੇ ਫਿਲਮਾਂ 'ਚ ਵੀ ਕੰਮ ਕੀਤਾ ਇੱਕ ਅਦਾਕਾਰ ਦੇ ਰੂਪ ਦੇ ਵਿੱਚ ਔਰ ਇੱਕ ਲੇਖਕ ਦੇ ਤੌਰ ਤੇ ਵੀ ਇਹ ਰਹੇ ਨੇ। ਠੀਕ ਹੈ, ਇਹਨਾਂ ਦੀ ਜੋ ਵਿਚਾਰਧਾਰਾ ਸੀ ਇਹ ਮਾਰਕਸਵਾਦੀ, ਕਿੱਦਾਂ ਦੀ ਵਿਚਾਰਧਾਰਾ ਦੇ ਇਹ ਸੀਗੇ? ਮਾਰਕਸਵਾਦੀ ਵਿਚਾਰਧਾਰਾ ਦੇ ਸਮਰਥਕ ਸੀਗੇ ਇਹ। ਠੀਕ ਹੈ, ਮਜ਼ਦੂਰਾਂ, ਕਿਸਾਨਾਂ ਅਤੇ ਗਰੀਬਾਂ ਲਈ ਦਿਲੀ ਹਮਦਰਦੀ ਅਤੇ ਪਿਆਰ ਰੱਖਣ ਵਾਲੇ ਸਨ ਅਤੇ ਕਿਰਤੀਆਂ ਦੀਆਂ ਸਮੱਸਿਆਵਾਂ ਲਈ ਸੰਘਰਸ਼ ਕਰਨ ਵਾਲੇ ਸਨ। ਇਹ ਪੰਜਾਬੀ ਸਾਹਿਤਕਾਰ ਦਾ ਜਨਮ ਉਸ ਦਿਨ ਹੋਇਆ ਜਦੋਂ ਪੂਰੇ ਸੰਸਾਰ ਵਿੱਚ ਮਜ਼ਦੂਰ ਦਿਵਸ ਵਜੋਂ ਮਨਾਇਆ ਜਾਂਦਾ ਹੈ। ਯਾਨੀ ਜਿਸ ਦਿਨ ਇਹਨਾਂ ਦਾ ਜਨਮ ਹੋਇਆ, balraj sahni ਜੀ ਦਾ ਜਿਸ ਦਿਨ ਜਨਮ ਹੋਇਆ, ਉਹ ਦਿਨ ਜਿਹੜਾ ਵਾ ਮਜ਼ਦੂਰ ਦਿਵਸ ਵਜੋਂ ਮਨਾਇਆ ਜਾਂਦਾ ਹੈ। ਠੀਕ ਹੈ, ਸਾਹਨੀ ਜੀ ਦਾ ਜਨਮ 1 ਮਈ 1913 ਨੂੰ ਬਰਤਾਨਵੀ ਪੰਜਾਬ ਵਿੱਚ ਰਾਵਲਪਿੰਡੀ ਵਿਖੇ ਹੋਇਆ। ਯਾਨੀ ਇਹਨਾਂ ਦਾ ਜਿਹੜਾ ਜਨਮ ਸੀ ਇਹ 1 ਮਈ 1913 ਨੂੰ ਹੋਇਆ ਸੀ। ਠੀਕ ਹੈ, ਕਿੱਥੇ ਹੋਇਆ ਸੀ? ਰਾਵਲਪਿੰਡੀ ਵਿਖੇ ਹੋਇਆ ਸੀ। ਇਹਨਾਂ ਦਾ ਪਹਿਲਾਂ ਦਾ ਨਾਮ ਯੁਧਿਸ਼ਟਰ ਸੀ। ਠੀਕ ਹੈ, ਯੁਧਿਸ਼ਟਰ ਔਖਾ ਸ਼ਬਦ ਸੀਗਾ, ਔਖਾ ਕਰਕੇ ਇਹਨਾਂ ਦਾ ਨਾਮ ਜਿਹੜਾ ਸੀ ਉਹ ਬਦਲ ਦਿੱਤਾ ਗਿਆ ਸੀ, ਫਿਰ balraj sahni ਰੱਖ ਦਿੱਤਾ ਗਿਆ ਸੀ। ਪੜ੍ਹਾਈ ਦੇ ਸਿਲਸਿਲੇ ਵਿੱਚ ਰਾਵਲਪਿੰਡੀ ਤੋਂ ਲਾਹੌਰ ਆ ਗਏ ਅਤੇ ਜਿੱਥੇ ਇਹਨਾਂ ਅੰਗਰੇਜ਼ੀ ਸਾਹਿਤ ਵਿੱਚ ਮਾਸਟਰ ਡਿਗਰੀ ਪੂਰੀ ਕੀਤੀ ਅਤੇ ਵਾਪਸ ਫਿਰ ਇਹ ਪਿੰਡੀ ਚਲੇ ਗਏ। ਯਾਨੀ ਪਹਿਲਾਂ ਇਹ ਰਾਵਲਪਿੰਡੀ ਆਏ, ਲਾਹੌਰ ਆ ਗਏ, ਉੱਥੇ ਲਾਹੌਰ ਤੋਂ ਰਾਵਲਪਿੰਡੀ ਆ ਗਏ, ਫਿਰ ਇਹਨਾਂ ਨੇ ਅੰਗਰੇਜ਼ੀ ਸਾਹਿਤ ਦੇ ਵਿੱਚ ਮਾਸਟਰ ਡਿਗਰੀ ਕੀਤੀ ਤੇ ਵਾਪਸ ਫਿਰ ਇਹ ਪਿੰਡ ਚਲੇ ਗਏ। ਇਸ ਤੋਂ ਪਹਿਲਾਂ ਇਹਨਾਂ ਨੇ ਪੰਜਾਬ ਯੂਨੀਵਰਸਿਟੀ ਤੋਂ ਹਿੰਦੀ ਦੀ ਬੈਚਲਰ ਡਿਗਰੀ ਪਾਸ ਕੀਤੀ। 1936 ਵਿੱਚ ਇਹਨਾਂ ਦਾ ਵਿਆਹ ਦਮਯੰਤੀ ਦੇ ਨਾਲ ਹੋਇਆ। 1936 ਦੇ ਵਿੱਚ ਇਹਨਾਂ ਦਾ ਵਿਆਹ ਕਿਹਦੇ ਨਾਲ ਹੋਇਆ ਸੀ ਜੀ? ਦਮਯੰਤੀ ਜੀ ਨਾਲ ਹੋਇਆ ਸੀ। ਇਹਨਾਂ ਦੇ ਪਿਤਾ ਦਾ ਨਾਮ ਹਰਬੰਸ ਲਾਲ ਸਾਹਨੀ ਸੀ ਅਤੇ ਮਾਤਾ ਦਾ ਨਾਮ ਸ਼੍ਰੀਮਤੀ ਲక్ష్ਮੀ ਦੇਵੀ ਸੀ। ਇਹਨਾਂ ਦਾ ਪੜਾਅ ਤੀਜਾ ਹੈ ਅਤੇ ਇਹਨਾਂ ਦਾ ਕਾਲ ਨਵੀਨ ਕਾਲ ਹੈ। ਇਹਨਾਂ ਦਾ ਵਿਆਹ ਦਮਯੰਤੀ ਸਾਹਨੀ ਨਾਲ ਹੋਇਆ ਸੀ। ਇਹਨਾਂ ਦਾ ਵਿਆਹ ਕਿਹਦੇ ਨਾਲ ਹੋਇਆ ਸੀ? ਦਮਯੰਤੀ ਸਾਹਨੀ ਨਾਲ ਹੋਇਆ ਸੀ, ਜੋ ਕਿ ਬਲਵੰਤ ਸਾਹਨੀ ਦੀ ਤਰ੍ਹਾਂ ਹੀ ਅਦਾਕਾਰਾ ਸੀ। ਇਹ ਵੀ ਅਦਾਕਾਰ ਸਨ ਬਲਵੰਤ ਸਾਹਨੀ ਦੀ ਤਰ੍ਹਾਂ। 27 ਅਪ੍ਰੈਲ 1947 ਨੂੰ ਇਹਨਾਂ ਦੀ ਮੌਤ ਤੋਂ ਬਾਅਦ ਇਹਨਾਂ ਨੇ, ਠੀਕ ਹੈ, 1949 ਈਸਵੀ ਨੂੰ ਵਿਆਹ ਸੰਤੋਸ਼ ਨਾਮ ਦੀ ਲੜਕੀ ਦੇ ਨਾਲ ਹੋ ਗਿਆ। ਯਾਨੀ ਫਿਰ ਇਹਨਾਂ ਦੀ ਜਦੋਂ ਦਮਯੰਤੀ ਜੀ ਦੀ ਮੌਤ ਹੋ ਗਈ, ਫਿਰ ਇਹਨਾਂ ਦੀ ਮੌਤ ਤੋਂ ਬਾਅਦ ਇਹਨਾਂ ਦਾ ਵਿਆਹ ਸੰਤੋਸ਼ ਨਾਮ ਦੀ ਲੜਕੀ ਨਾਲ ਹੋਇਆ। ਇਹਨਾਂ ਦੇ ਪਹਿਲੇ ਵਿਆਹ ਤੋਂ ਸ਼ਬਨਮ ਨਾਮ ਦੀ ਲੜਕੀ ਨੇ ਜਨਮ ਲਿਆ ਸੀ ਅਤੇ ਦੂਜੇ ਵਿਆਹ ਤੋਂ ਦੋ ਬੱਚੇ ਹੋਏ ਸੀ, ਪ੍ਰੀਕਸ਼ਤ ਸਾਹਨੀ ਅਤੇ ਸਰੋਵਰ। ਠੀਕ ਹੈ, ਸਰੋਵਰ ਸਾਹਨੀ ਨਾਂ ਦੇ ਦੋ ਬੱਚੇ ਪੈਦਾ ਹੋਏ ਸਨ।
ਇਹਨਾਂ ਨੇ ਹਿੰਦੀ 'ਚ ਬੈਚਲਰ ਡਿਗਰੀ ਅਤੇ ਅੰਗਰੇਜ਼ੀ 'ਚ ਸਾਹਿਤ ਦੇ ਵਿੱਚ ਮਾਸਟਰ ਡਿਗਰੀ ਕੀਤੀ ਸੀ। ਹਿੰਦੀ 'ਚ ਇਹਨਾਂ ਨੇ ਬੈਚਲਰ ਡਿਗਰੀ ਕੀਤੀ, ਅੰਗਰੇਜ਼ੀ 'ਚ ਮਾਸਟਰ ਡਿਗਰੀ ਕੀਤੀ। DAV high school Rawalpindi ਤੋਂ ਮੈਟ੍ਰਿਕ ਪਾਸ ਕੀਤੀ। 1934 ਨੂੰ ਇਹਨਾਂ ਨੇ ਗੌਰਮੈਂਟ ਕਾਲਜ ਲਾਹੌਰ ਤੋਂ MA ਅੰਗਰੇਜ਼ੀ ਦੀ ਡਿਗਰੀ ਹਾਸਲ ਕੀਤੀ, ਯਾਨੀ 1934 ਦੇ ਵਿੱਚ ਗੌਰਮੈਂਟ ਕਾਲਜ ਲਾਹੌਰ ਤੋਂ MA ਅੰਗਰੇਜ਼ੀ ਦੀ ਡਿਗਰੀ ਹਾਸਲ ਕੀਤੀ। 1930 ਦੇ ਅਖੀਰ ਦੇ ਵਿੱਚ balraj sahni ਅਤੇ ਦਮਯੰਤੀ ਸਾਹਨੀ ਅਧਿਆਪਕਾ ਵਜੋਂ ਬੰਗਾਲ ਵਿੱਚ ਰਵਿੰਦਰਨਾਥ ਟੈਗੋਰ ਦੇ ਸ਼ਾਂਤੀ ਨਿਕੇਤਨ ਚਲੇ ਗਏ। ਇਹਨਾਂ ਦੀਆਂ ਅੰਗਰੇਜ਼ੀ ਕਵਿਤਾਵਾਂ ਰਾਵੀ ਮੈਗਜ਼ੀਨ ਵਿੱਚ ਛਪਦੀਆਂ ਸਨ। ਕਿਹੜੇ ਮੈਗਜ਼ੀਨ ਦੇ ਵਿੱਚ? ਰਾਵੀ ਮੈਗਜ਼ੀਨ ਦੇ ਵਿੱਚ ਇਹਨਾਂ ਦੀਆਂ ਅੰਗਰੇਜ਼ੀ ਕਵਿਤਾਵਾਂ ਛਪਦੀਆਂ ਸੀ। ਇੱਥੇ ਟੈਗੋਰ ਨੇ ਸਾਹਨੀ ਨੂੰ ਆਪਣੀ ਮਾਂ ਬੋਲੀ ਵਿੱਚ ਲਿਖਣ ਦੀ ਸਲਾਹ ਦਿੱਤੀ। ਇੱਥੇ ਟੈਗੋਰ ਨੇ ਸਾਹਨੀ ਜੀ ਨੂੰ ਕਿਹਾ ਕਿ ਤੁਸੀਂ ਆਪਣੀ ਮਾਂ ਬੋਲੀ ਦੇ ਵਿੱਚ ਲਿਖਿਆ ਕਰੋ। ਫਿਰ ਇਹਨਾਂ ਨੇ ਆਪਣੀ ਮਾਂ ਬੋਲੀ ਦੇ ਵਿੱਚ ਲਿਖਣਾ ਸ਼ੁਰੂ ਕਰਤਾ ਅਤੇ ਇਸ ਤੋਂ ਬਾਅਦ ਉਹਨਾਂ ਨੇ ਗੁਰਮੁਖੀ ਲਿਪੀ ਸਿੱਖੀ। ਗੁਰਮੁਖੀ ਲਿਪੀ ਸਿੱਖੀ ਤੇ ਇੱਕ ਟਾਈਪਰਾਈਟਰ ਖਰੀਦਿਆ ਅਤੇ ਲਿਖਣਾ ਸ਼ੁਰੂ ਕਰ ਦਿੱਤਾ। ਗੁਰਮੁਖੀ ਲਿਪੀ ਸਿੱਖਣ ਤੋਂ ਬਾਅਦ ਇਹਨਾਂ ਨੇ ਟਾਈਪਰਾਈਟਰ ਖਰੀਦ ਕੇ ਫਿਰ ਇਹਨਾਂ ਨੇ ਪੰਜਾਬੀ ਦੇ ਵਿੱਚ ਲਿਖਣਾ ਸ਼ੁਰੂ ਕਰ ਦਿੱਤਾ। ਇਸ ਤੋਂ ਬਾਅਦ ਦੋਵੇਂ ਲੰਡਨ ਚਲੇ ਗਏ। ਫਿਰ ਆਪ ਲੰਡਨ ਚਲੇ ਗਏ, ਜਿੱਥੇ ਸ਼੍ਰੀ balraj sahni BBC ਦੀ ਹਿੰਦੀ ਸੇਵਾ ਵਿੱਚ ਅਨਾਉਂਸਰ ਰਹੇ। ਠੀਕ ਹੈ, ਇੱਥੇ ਹੀ ਉਸ ਵਿੱਚ ਰੂਸੀ ਸਿਨੇਮਾ ਪ੍ਰਤੀ ਪਿਆਰ ਪੈਦਾ ਹੋ ਗਿਆ ਅਤੇ ਮਾਰਕਸਵਾਦ ਵਿੱਚ ਵੀ ਦਿਲਚਸਪੀ ਲੈਣੀ ਸ਼ੁਰੂ ਕਰ ਦਿੱਤੀ। 1938 ਦੇ ਵਿੱਚ ਇਹਨਾਂ ਨੇ ਮਹਾਤਮਾ ਗਾਂਧੀ ਨਾਲ ਕੰਮ ਕੀਤਾ। balraj sahni ਜੀ ਨੇ ਮਹਾਤਮਾ ਗਾਂਧੀ ਜੀ ਨਾਲ ਵੀ ਕੰਮ ਕੀਤਾ, ਠੀਕ ਹੈ ਜੀ। ਅਤੇ ਆਪ ਨੇ ਪੰਜਾਬੀ ਵਾਰਤਕ ਦੇ ਖੇਤਰ ਵਿੱਚ ਸਫ਼ਰਨਾਮਾ ਸਾਹਿਤ ਵਿੱਚ ਵੀ ਨਾਮ ਖੱਟਿਆ। ਠੀਕ ਹੈ, ਵਾਰਤਕ ਲਿਖੀ ਇਹਨਾਂ ਨੇ ਸਫ਼ਰਨਾਮਾ, ਉਹਦੇ ਵਿੱਚ ਵੀ ਇਹਨਾਂ ਨੇ ਨਾਮ ਹਾਸਲ ਕੀਤਾ। ਇਹਨਾਂ ਨੂੰ ਸਭ ਤੋਂ ਵਧੀਆ ਸਫ਼ਰਨਾਮਾ ਲੇਖਕ ਵੀ ਮੰਨਿਆ ਜਾਂਦਾ ਹੈ। balraj sahni ਨੂੰ ਪੰਜਾਬੀ ਦਾ ਪ੍ਰਗਤੀਸ਼ੀਲ ਲੇਖਕ ਵੀ ਮੰਨਿਆ ਜਾਂਦਾ ਹੈ। ਕੀ ਮੰਨਿਆ ਜਾਂਦਾ ਹੈ ਜੀ? ਪ੍ਰਗਤੀਸ਼ੀਲ ਲੇਖਕ ਮੰਨਿਆ ਜਾਂਦਾ ਹੈ। ਹਕੀਕਤ, ਮੰਡੇ ਮਾਰਨਿੰਗ, ਸਪਤਾਹਿਕ ਪੱਤਰ, ਠੀਕ ਹੈ, ਪਤਨੀ ਨਾਲ ਇਹਨਾਂ ਨੇ ਰਲ ਕੇ ਕੱਢਿਆ। ਜਿਹੜਾ ਮੰਡੇ ਮਾਰਨਿੰਗ ਨਾਮਕ ਹਕੀਕਤ ਸਪਤਾਹਿਕ ਪੱਤਰ ਸੀਗਾ, ਇਹਨਾਂ ਨੇ ਆਪਣੀ ਪਤਨੀ ਦੇ ਨਾਮ ਨਾਲ ਮਿਲ ਕੇ ਇਹਨਾਂ ਨੇ ਕੱਢਿਆ ਸੀ। 1934 ਟੂ 1940 ਵਿੱਚ ਸ਼ਾਂਤੀ ਨਿਕੇਤਨ ਸਕੂਲ ਵਿੱਚ ਹਿੰਦੀ ਅਤੇ ਅੰਗਰੇਜ਼ੀ ਵੀ ਇਹ ਪੜ੍ਹਾਉਂਦੇ ਰਹੇ ਨੇ। ਠੀਕ ਹੈ ਜੀ। 1930 ਦੇ ਦਹਾਕੇ ਵਿੱਚ ਸਾਹਨੀ ਆਪਣੀ ਪਤਨੀ ਦੇ ਨਾਲ ਬੰਗਾਲ ਵਿੱਚ ਸ਼ਾਂਤੀ ਨਿਕੇਤਨ ਆ ਕੇ ਅੰਗਰੇਜ਼ੀ ਅਤੇ ਹਿੰਦੀ ਦੀ ਅਧਿਆਪਕਾ ਦੇ ਤੌਰ ਤੇ ਕੰਮ ਕਰਨ ਲੱਗੇ। ਇੱਥੇ ਹੀ ਇਹਨਾਂ ਦੇ ਬੇਟੇ ਪਰੀਕਸ਼ਿਤ ਸਾਹਨੀ ਦਾ ਜਨਮ ਹੋਇਆ। ਕਿੱਥੇ ਜਨਮ ਹੋਇਆ ਇਹਨਾਂ ਦਾ? ਬੰਗਾਲ ਦੇ ਵਿੱਚ। ਠੀਕ ਹੈ, ਬੇਟੇ ਪਰੀਕਸ਼ਿਤ ਦਾ ਜਨਮ ਹੋਇਆ। ਇਸ ਵੇਲੇ ਇਹਨਾਂ ਦੀ ਪਤਨੀ ਬੈਚਲਰ ਦੀ ਡਿਗਰੀ ਕਰ ਰਹੀ ਸੀ। 1938 ਵਿੱਚ ਇਹਨਾਂ ਇੱਕ ਸਾਲ ਮਹਾਤਮਾ ਗਾਂਧੀ ਦੇ ਨਾਲ ਕੰਮ ਕੀਤਾ ਤੇ ਅਗਲੇ ਸਾਲ ਗਾਂਧੀ ਦੀ ਸਲਾਹ ਨਾਲ ਇੰਗਲੈਂਡ ਚਲੇ ਗਏ। ਇੱਥੇ ਹੀ ਇਹਨਾਂ ਨੇ BBC London ਦੀ ਹਿੰਦੀ ਸੇਵਾ ਵਿੱਚ ਰੇਡੀਓ ਅਨਾਉਂਸਰ ਰਹੇ ਅਤੇ 1943 ਵਿੱਚ ਵਾਪਸ ਭਾਰਤ ਆ ਗਏ।
ਅਦਾਕਾਰੀ ਵਿੱਚ ਇਹਨਾਂ ਨੂੰ ਸ਼ੁਰੂ ਤੋਂ ਹੀ ਦਿਲਚਸਪੀ ਸੀ। ਇੰਡੀਅਨ ਪੀਪਲਸ ਥੀਏਟਰ ਐਸੋਸੀਏਸ਼ਨਸ ਦੇ ਨਾਟਕਾਂ ਦੇ ਨਾਲ ਇਹਨਾਂ ਆਪਣੀ ਅਦਾਕਾਰੀ ਸ਼ੁਰੂ ਕੀਤੀ। ਇਹਨਾਂ ਦੀ ਸਭ ਤੋਂ ਪਹਿਲੀ ਫਿਲਮ ਧਰਤੀ ਕੇ ਲਾਲ, ਧਰਤੀ ਦੇ ਲਾਲ ਇਹਨਾਂ ਦੀ ਪਹਿਲੀ ਫਿਲਮ ਸੀਗੀ, ਠੀਕ ਹੈ, ਜਿਸ ਦੇ ਹਦਾਇਤਕਾਰ ਕੇ.ਏ. ਅੱਬਾਸ ਸਨ, ਠੀਕ ਹੈ। ਇਸ ਤੋਂ ਬਾਅਦ ਇਨਸਾਫ ਫਿਲਮ ਆਈ ਇਹਨਾਂ ਦੀ, ਫਿਰ ਦੂਰ ਚਲੇ ਫਿਲਮਾਂ ਕੀਤੀਆਂ, ਠੀਕ ਹੈ। ਪਰ ਇਹਨਾਂ ਦੀ ਪਛਾਣ 1953 ਦੀ ਫਿਲਮ ਦੋ ਬਿੱਘਾ ਜ਼ਮੀਨ ਦੇ ਨਾਲ ਬਣੀ, ਠੀਕ ਹੈ। 1953 ਈਸਵੀ ਦੇ ਵਿੱਚ ਇਹਨਾਂ ਨੇ ਦੋ ਬਿੱਘਾ ਜ਼ਮੀਨ ਫਿਲਮ ਕੀਤੀ ਸੀ, ਜਿਹਦੇ ਨਾਲ ਇਹਨਾਂ ਦੀ ਪਛਾਣ ਬਣੀ। ਇਹਨਾਂ ਨੇ ਦੋ ਉੱਘੀਆਂ ਪੰਜਾਬੀ ਫਿਲਮਾਂ ਨਾਨਕ ਦੁਖੀਆ ਸਭ ਸੰਸਾਰ ਅਤੇ ਸਤਲੁਜ ਦੇ ਕੰਢੇ ਵਿੱਚ ਕੰਮ ਕੀਤਾ। ਇਹ ਦੋਵੇਂ ਫਿਲਮਾਂ ਹਿੱਟ ਹੋਈਆਂ ਅਤੇ ਕਈ ਇਨਾਮ ਵੀ ਹਾਸਲ ਕੀਤੇ। ਫਿਰ ਗਰਮ ਹਵਾ ਵਿੱਚ ਇਹਨਾਂ ਚੋਟੀ ਦੀ ਅਦਾਕਾਰਾ ਫਿਲਮ ਜਿਹੜੀ ਸੀਗੀ, ਫਿਰ ਫਿਲਮ ਗਰਮ ਹਵਾ ਵਿੱਚ ਇਹਨਾਂ ਨੇ ਚੋਟੀ ਦੀ ਅਦਾਕਾਰੀ ਕੀਤੀ ਅਤੇ ਪਰ ਇਹ ਖੁਦ ਇਸ ਫਿਲਮ ਨੂੰ ਦੇਖ ਨਹੀਂ ਸਕੇ, ਕਿਉਂਕਿ ਇਹ ਫਿਲਮ ਦੀ ਡਬਿੰਗ ਪੂਰੀ ਕਰਨ ਦੇ ਅਗਲੇ ਦਿਨ ਹੀ ਇਹਨਾਂ ਦੀ ਮੌਤ ਹੋ ਗਈ, ਠੀਕ ਹੈ। ਗਰਮ ਹਵਾ ਇਹਨਾਂ ਦੀ ਆਖਰੀ ਫਿਲਮ ਸੀ, ਫਿਰ ਉਦੋਂ ਹੀ ਇਹਨਾਂ ਦੀ ਮੌਤ ਹੋ ਗਈ ਸੀਗੀ ਤੇ ਇਹ ਫਿਲਮ ਜਿਹੜੀ ਆਖਰੀ ਫਿਲਮ ਸੀ, ਇਹ ਇਹਨੂੰ ਦੇਖ ਨਹੀਂ ਸਕੀ, ਠੀਕ ਹੈ ਜੀ। ਸਾਹਨੀ ਇੱਕ ਚੰਗੇ ਲੇਖਕ ਵੀ ਸਨ, ਇੱਕ ਚੰਗੇ ਲੇਖਕ ਵੀ ਸੀ। ਪਹਿਲਾਂ ਪਹਿਲ ਇਹਨਾਂ ਨੇ ਅੰਗਰੇਜ਼ੀ ਵਿੱਚ ਲਿਖੀਆਂ, ਜੋ ਵੀ ਇਹਨਾਂ ਦਾ ਲਿਖਿਆ, ਜੋ ਵੀ ਇਹਨਾਂ ਨੇ ਪਹਿਲਾਂ ਪਹਿਲ ਅੰਗਰੇਜ਼ੀ 'ਚ ਲਿਖਿਆ। ਫਿਰ ਰਵਿੰਦਰਨਾਥ ਟੈਗੋਰ ਦੀ ਪ੍ਰੇਰਣਾ ਤੋਂ ਬਾਅਦ ਪੰਜਾਬੀ 'ਚ ਲਿਖਣਾ ਸ਼ੁਰੂ ਕੀਤਾ। 1960 ਦੇ ਵਿੱਚ ਇਹਨਾਂ ਪਾਕਿਸਤਾਨ ਦੀ ਫੇਰੀ ਲਾਈ। 1960 ਦੇ ਵਿੱਚ ਪਾਕਿਸਤਾਨ ਘੁੰਮੇ ਇਹ ਤੇ ਇਹਨਾਂ ਨੇ ਮੇਰਾ ਪਾਕਿਸਤਾਨੀ ਸਫ਼ਰਨਾਮਾ, ਇਹਨਾਂ ਨੇ ਕੀ ਲਿਖਿਆ? ਮੇਰਾ ਪਾਕਿਸਤਾਨੀ ਸਫ਼ਰਨਾਮਾ ਨਾਂ ਦਾ ਉੱਘਾ ਸਫ਼ਰਨਾਮਾ ਲਿਖਿਆ, ਠੀਕ ਹੈ। ਇਸ ਤੋਂ ਬਾਅਦ 1969 ਦੇ ਵਿੱਚ ਸੋਵੀਅਤ ਯੂਨੀਅਨ ਦੀ ਫੇਰੀ ਤੋਂ ਬਾਅਦ, ਜਦੋਂ ਇਹਨਾਂ ਨੇ ਸੋਵੀਅਤ ਯੂਨੀਅਨ ਦੀ ਫੇਰੀ ਕੀਤੀ, ਉਸ ਦੇ ਵਿੱਚ ਇਹਨਾਂ ਨੇ ਮੇਰਾ ਰੂਸੀ ਸਫ਼ਰਨਾਮਾ ਲਿਖਿਆ, ਠੀਕ ਹੈ, ਜਿਸ ਨੂੰ ਕਿ ਸੋਵੀਅਤ ਲੈਂਡ ਨਹਿਰੂ ਇਨਾਮ ਮਿਲਿਆ, ਠੀਕ ਹੈ। ਇਸ ਤੋਂ ਬਾਅਦ 1969 ਵਿੱਚ ਸੋਵੀਅਤ ਯੂਨੀਅਨ ਦੀ ਫੇਰੀ ਤੋਂ ਬਾਅਦ ਮੇਰਾ ਰੂਸੀ ਸਫ਼ਰਨਾਮਾ ਲਿਖਿਆ, ਜਿਸ ਨੂੰ ਕਿ ਸੋਵੀਅਤ ਲੈਂਡ ਨਹਿਰੂ ਇਨਾਮ ਮਿਲਿਆ। ਇਸ ਤੋਂ ਬਿਨਾਂ ਆਰਸੀ ਅਤੇ ਪ੍ਰੀਤ ਲੜੀ, ਇਹਨਾਂ ਨੇ ਕੀ ਕੀ, ਇਸ ਤੋਂ ਬਿਨਾਂ ਕੀ ਕੀ ਲਿਖਿਆ? ਆਰਸੀ ਤੇ ਪ੍ਰੀਤ ਲੜੀ ਆਦਿ ਰਸਾਲਿਆਂ ਵਿੱਚ ਇਹਨਾਂ ਦੀਆਂ ਕਵਿਤਾਵਾਂ ਅਤੇ ਛੋਟੀਆਂ ਕਹਾਣੀਆਂ ਲਗਾਤਾਰ ਛਪਦੀਆਂ ਰਹੀਆਂ। ਆਰਸੀ ਤੇ ਪ੍ਰੀਤ ਲੜੀ ਰਸਾਲੇ ਸੀਗੇ, ਠੀਕ ਹੈ, ਇਹਦੇ ਵਿੱਚ ਇਹਨਾਂ ਦੀਆਂ ਜਾਣੀ ਛੋਟੀਆਂ ਕਹਾਣੀਆਂ ਜਿਹੜੀਆਂ ਸੀ ਉਹ ਛਪਦੀਆਂ ਰਹੀਆਂ। ਮੇਰੀ ਫਿਲਮੀ ਆਤਮ ਕਥਾ, ਇਹਨਾਂ ਦੀ ਸਵੈ ਜੀਵਨੀ, ਇਹ ਬਹੁਤ ਇੰਪੋਰਟੈਂਟ ਆ ਜੀ, ਇਹ ਤੁਸੀਂ ਯਾਦ ਰੱਖ ਲੈਣਾ ਕਿ ਮੇਰੀ ਫਿਲਮੀ ਆਤਮ ਕਥਾ ਕਿਹਦੀ ਹੈ? balraj sahni ਜੀ ਦੀ ਹੈ ਸਵੈ ਜੀਵਨੀ, ਠੀਕ ਹੈ। ਕਿਹਦੀ ਸਵੈ ਜੀਵਨੀ ਹੈ ਮੇਰੀ ਫਿਲਮੀ ਆਤਮ ਕਥਾ? balraj sahni ਜੀ ਦੀ।
ਤੇ ਆਰਸੀ ਤੇ ਪ੍ਰੀਤ ਲੜੀ ਰਸਾਲੇ ਦੇ ਵਿੱਚ ਇਹਨਾਂ ਦੀਆਂ ਕਵਿਤਾਵਾਂ ਤੇ ਛੋਟੀਆਂ ਕਹਾਣੀਆਂ ਛਪਦੀਆਂ ਸੀ। 1971 ਵਿੱਚ ਪੰਜਾਬ ਸਰਕਾਰ ਵੱਲੋਂ ਇਹਨਾਂ ਨੂੰ ਸ਼੍ਰੋਮਣੀ ਲੇਖਕ ਦਾ ਇਨਾਮ ਵੀ ਦਿੱਤਾ ਗਿਆ। ਠੀਕ ਹੈ, ਸ਼੍ਰੋਮਣੀ ਲੇਖਕ ਦਾ ਇਨਾਮ ਕਿਹਨੂੰ ਮਿਲਿਆ? balraj sahni ਜੀ ਨੂੰ ਮਿਲਿਆ। ਕਿਹਦੇ ਦੁਆਰਾ ਦਿੱਤਾ ਗਿਆ? ਪੰਜਾਬ ਸਰਕਾਰ ਦੇ ਦੁਆਰਾ 1971 ਵਿੱਚ ਸ਼੍ਰੋਮਣੀ ਲੇਖਕ ਦਾ ਇਨਾਮ ਦਿੱਤਾ ਗਿਆ। ਠੀਕ ਹੈ ਜੀ। 1943 ਵਿੱਚ ਉਹ ਭਾਰਤ ਪਰਤ ਆਏ। ਠੀਕ ਹੈ, ਆਪ 1943 ਦੇ ਵਿੱਚ ਭਾਰਤ ਆ ਗਏ। ਭਾਰਤ ਆ ਕੇ ਉਸਨੇ ਆਪਣੇ ਫਿਲਮੀ ਕੈਰੀਅਰ ਦੀ ਸ਼ੁਰੂਆਤ, ਠੀਕ ਹੈ, 1945 ਵਿੱਚ ਫਿਲਮ ਧਰਤੀ ਕੇ ਲਾਲ, ਯਾਨੀ 1945 ਦੇ ਵਿੱਚ ਇਹਨਾਂ ਨੇ ਫਿਲਮ ਕੀਤੀ ਧਰਤੀ ਦੇ ਲਾਲ। ਠੀਕ ਹੈ, ਉੱਥੋਂ ਇਹਨਾਂ ਨੇ ਆਪਣੇ ਫਿਲਮੀ ਕੈਰੀਅਰ ਦੀ ਸ਼ੁਰੂਆਤ ਧਰਤੀ ਦੇ ਲਾਲ ਤੋਂ ਕੀਤੀ। ਠੀਕ ਹੈ, 1946 ਵਿੱਚ ਇਨਸਾਫ ਅਤੇ ਦੂਰ ਚੱਲੋ ਵਰਗੀਆਂ ਫਿਲਮਾਂ 'ਚ ਵੀ ਕੰਮ ਕੀਤਾ। ਧਰਤੀ ਕੇ ਲਾਲ IPTA, Indian People Theatre Association, ਇਹ ਕਿਹਦੇ ਦੁਆਰਾ ਬਣਾਈ ਗਈ ਸੀ? ਧਰਤੀ ਦੇ ਲਾਲ ਇਪਟਾ ਦੁਆਰਾ ਬਣਾਈ ਗਈ ਸੀ। ਇਪਟਾ ਕੀ ਆ? ਇੰਡੀਅਨ ਪੀਪਲ ਥੀਏਟਰ ਐਸੋਸੀਏਸ਼ਨ ਦੁਆਰਾ ਬਣਾਈ ਗਈ ਸੀ। ਇਹ ਪਹਿਲੀ ਫਿਲਮ ਸੀ ਅਤੇ ਇਹ ਇਹਨਾਂ ਦੀ 1945 ਵਿੱਚ ਰਿਲੀਜ਼ ਹੋਈ ਰਾਜਨੀਤਿਕ ਅਤੇ ਯਥਾਰਥਵਾਦੀ ਫਿਲਮ ਹੈ। ਠੀਕ ਹੈ, ਫਿਰ ਇਹ ਫਿਲਮ ਵਿੱਚ 1943 ਈਸਵੀ ਦੇ ਵਿੱਚ ਬੰਗਾਲ ਕਾਲ ਤੇ ਆਧਾਰਿਤ ਕਾਲ, ਜਿਹੜਾ ਬੰਗਾਲ ਕਾਲ ਆ, ਠੀਕ ਹੈ, ਤੇ ਆਧਾਰਿਤ ਕਾਲ ਵਿੱਚ ਫਸੇ ਪਰਿਵਾਰ ਦੀ ਇਹ ਕਹਾਣੀ ਆ। ਠੀਕ ਹੈ, ਗਰਮ ਹਵਾ 1974, ਜੋ ਕਿ ਇਹਨਾਂ ਦੀ ਆਖਰੀ ਅਤੇ ਚੋਟੀ ਦੀ ਫਿਲਮ ਸੀ। ਇਹ ਮੈਂ ਤੁਹਾਨੂੰ ਦੱਸ ਚੁੱਕੀ ਸੀ ਕਿ ਇਹਨਾਂ ਦਾ ਦੇਹਾਂਤ ਹੋ ਗਿਆ ਸੀ ਤੇ ਗਰਮ ਹਵਾ ਜਿਹੜੀ ਫਿਲਮ ਸੀ ਇਹ ਦੇਖ ਨਹੀਂ ਸਕੇ ਸੀ। 1974 ਦੇ ਵਿੱਚ ਇਹ ਫਿਲਮ ਜਿਹੜੀ ਸੀ ਉਹ ਆਈ ਸੀ। ਠੀਕ ਹੈ, ਤੇ ਕਿਹੜੀਆਂ-ਕਿਹੜੀਆਂ ਫਿਲਮਾਂ ਇਹਨਾਂ ਨੇ ਕੀਤੀਆਂ, ਜਿਹੜੀਆਂ balraj sahni ਜੀ ਨੇ ਕੀਤੀਆਂ ਸੀ ਫਿਲਮਾਂ? ਠੀਕ ਹੈ, ਇੱਕ ਤਾਂ ਦੂਰ ਚਲੋ, ਠੀਕ ਹੈ, ਧਰਤੀ ਦੇ ਲਾਲ, ਬਦਨਾਮੀ, ਗੁੜੀਆ, ਮਾਲਦਾਰ, ਹਮ ਲੋਗ, ਹਲਚਲ, ਬਦਨਾਮ, ਠੀਕ ਹੈ, ਰਾਹੀ, ਦੋ ਬੀਘਾ ਜ਼ਮੀਨ, ਭਾਗਯਵਾਨ, ਆਕਾਸ਼, ਨੌਕਰੀ, ਮਜਬੂਰੀ, ਔਲਾਦ, ਸੀਮਾ, ਗਰਮਕੋਟ, ਟਕਸਾਲ, ਪਰਦੇਸੀ, ਮਾਈ ਬਾਪ, ਲਾਲ ਬੱਤੀ, ਕਠਪੁਤਲੀ, ਸੋਨੇ ਕੀ ਚਿੜੀਆ, ਲਾਜਵੰਤੀ, ਕਾਬਲੀਵਾਲਾ, ਅਮਨ, ਗਰਮ ਹਵਾ, ਹੀਰਾ ਮੋਤੀ, ਪਵਿੱਤਰ ਪਾਪੀ, ਭਾਬੀ, ਹਕੀਕਤ, ਪਰਦੇਸੀ, ਵਕਤ, ਏਕ ਫੂਲ ਦੋ ਮਾਲੀ, ਤਲਾਸ਼, ਅਮਾਨਤ, ਸਤਲੁਜ ਦੇ ਕੰਢੇ ਇਹਨਾਂ ਦੀਆਂ ਜਿਹੜੀਆਂ ਸੀ ਫਿਲਮਾਂ ਸੀ। ਬਹੁਤ ਫਿਲਮਾਂ ਕੀਤੀਆਂ ਇਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ। ਠੀਕ ਹੈ, ਇੰਨੇ ਇਹ ਵੱਡੇ ਅਦਾਕਾਰ ਰਹੇ ਨੇ, ਉੱਘੇ ਕਲਾਕਾਰ ਰਹੇ ਨੇ।
ਇਹਨਾਂ ਨੇ ਬਲਵੰਤ ਗਾਰਗੀ ਨਾਲ ਮਿਲ ਕੇ ਇਪਟਾ ਨੂੰ ਪੱਕੇ ਪੈਰੀ ਖੜਾ ਕੀਤਾ। ਇਪਟਾ ਨੂੰ ਖੜਾ ਕਿਹਨੇ ਕੀਤਾ ਸੀ? ਇਹਨਾਂ ਨੇ ਹੀ ਕੀਤਾ ਸੀ ਇਪਟਾ ਨੂੰ, ਠੀਕ ਹੈ, ਬਲਵੰਤ ਗਾਰਗੀ ਜੀ ਨਾਲ ਮਿਲ ਕੇ। ਇਹਨਾਂ ਦਾ ਦ੍ਰਿਸ਼ਟੀਕੋਣ ਜੋ ਸੀ, ਇਹ ਪ੍ਰਗਤੀਵਾਦੀ, ਠੀਕ ਹੈ, ਆਕਸਵਾਦੀ, ਠੀਕ ਹੈ। ਇਹਨਾਂ ਦਾ ਜਿਹੜਾ ਦ੍ਰਿਸ਼ਟੀਕੋਣ ਸੀ ਪ੍ਰਗਤੀਵਾਦੀ, ਠੀਕ ਹੈ, ਆਕਸਵਾਦੀ। ਬੋਲੀ ਇਹਨਾਂ ਦੀ ਟਕਸਾਲੀ ਪੰਜਾਬੀ ਅਤੇ ਪੋਠੋਹਾਰੀ ਦਾ ਪ੍ਰਭਾਵ ਇਹਨਾਂ ਦੀ ਬੋਲੀ ਤੇ ਕਿਹਦਾ ਸੀਗਾ? ਟਕਸਾਲੀ ਪੰਜਾਬੀ ਤੇ ਪੋਠੋਹਾਰੀ ਦਾ ਪ੍ਰਭਾਵ ਸੀ, ਠੀਕ ਹੈ ਜੀ। ਇਹਨਾਂ ਦੇ ਬੇਟੇ ਯਾਨੀ ਪ੍ਰੀਕਸ਼ਿਤ ਸਾਹਨੀ, ਇਹਨਾਂ ਦੇ ਜਿਹੜੇ ਬੇਟੇ ਸੀਗੇ ਪ੍ਰੀਕਸ਼ਿਤ ਸਾਹਨੀ ਨੇ The Non Conformist Memories of My Father Balraj Sahni, ਕਿਹੜੀ ਲਿਖੀ ਪੁਸਤਕ? Non Conformist Memories of My Father Balraj Sahni ਨਾਂ ਦੀ ਕਿਤਾਬ ਲਿਖੀ, ਜੋ ਕਿ ਉਸਦੇ ਜੀਵਨ ਦੇ ਕਈ ਪਹਿਲੂਆਂ ਤੇ ਰੋਸ਼ਨੀ ਪਾਉਂਦੀ ਹੈ। ਬਲਰਾਜ ਸਾਹਨੀ ਜੀ ਨੂੰ ਕਈ ਵਾਰ ਜੇਲ੍ਹ ਵੀ ਜਾਣਾ ਪਿਆ, ਕਿਉਂਕਿ ਆਪ ਕਮਿਊਨਿਸਟ ਪਾਰਟੀ ਦਾ ਹਿੱਸਾ ਵੀ ਰਹੇ ਆ। ਕਈ ਵਾਰੀ ਜੇਲ੍ਹ ਦੀ ਯਾਤਰਾ ਵੀ ਕਰਨੀ ਪਈ, ਕਿਉਂ? ਕਿਉਂਕਿ ਕਮਿਊਨਿਸਟ ਪਾਰਟੀ ਦਾ ਇਹ ਹਿੱਸਾ ਰਹੇ ਸਨ। ਠੀਕ ਹੈ ਜੀ। ਹੋਰ ਕੀ ਕੀ ਲਿਖਿਆ ਇਹਨਾਂ ਨੇ? ਕਾਮੇ ਵਾਰਤਕ ਲਿਖੀ, ਠੀਕ ਹੈ, 1984, ਠੀਕ ਹੈ। ਯਾਦਾਂ ਦੀ ਕੰਨੀ ਵਾਰਤਕ 1990, ਸਵੈ ਜੀਵਨੀ ਦੇ ਨਾਲ ਇਹ ਰਲਦਾ ਮਿਲਦਾ ਸੰਸਕਰਣ ਆ, ਜਿਸ ਵਿੱਚ 11 ਸੰਸਕਰਣ ਇਹਦੇ ਵਿੱਚ ਸ਼ਾਮਿਲ ਆ। ਇਹਨਾਂ ਦੀ ਸਵੈ ਜੀਵਨੀ ਨਾਲ ਰਲਦਾ ਮਿਲਦਾ ਵਾ, ਠੀਕ ਹੈ। ਇਹ ਵੀ ਵਾਰਤਕ ਆ ਯਾਦਾਂ ਦੀ ਕੰਨੀ। ਮੇਰਾ ਰੂਸੀ ਸਫ਼ਰਨਾਮਾ 1978, ਇਹ ਸਫ਼ਰਨਾਮਾ ਲੇਖਕ ਨੇ ਚੌਥੀ ਵਾਰੀ ਕੀਤੀ ਗਈ ਰੂਸੀ ਯਾਤਰਾ ਤੋਂ ਬਾਅਦ ਲਿਖਿਆ, ਯਾਨੀ ਚਾਰ ਵਾਰ ਇਹਨਾਂ ਨੇ ਰੂਸ ਦੀ ਯਾਤਰਾ ਕੀਤੀ, ਪਰ ਚੌਥੀ ਰੂਸੀ ਯਾਤਰਾ ਦੇ ਬਾਅਦ ਇਹਨਾਂ ਨੇ ਇਹ ਸਫ਼ਰਨਾਮਾ ਜਿਹੜਾ ਵਾ ਲਿਖਿਆ, ਮੇਰੀ ਰੂਸੀ ਯਾਤਰਾ, ਰੂਸੀ ਸਫ਼ਰਨਾਮਾ। ਲੇਖਕ ਜੋ ਕਿ ਨਵੰਬਰ 1964 ਨੂੰ, ਠੀਕ ਹੈ, ਇਸਕਸ ਇੰਡੋ ਸੋਵੀਅਤ ਕਲਚਰਲ ਸੁਸਾਇਟੀ ਦੇ ਡੈਲੀਗੇਸ਼ਨ ਵਜੋਂ ਇਹ ਸਫ਼ਰ ਕੀਤਾ, ਯਾਨੀ ਇੰਡੋ ਸੋਵੀਅਤ ਕਲਚਰਲ ਸੁਸਾਇਟੀ ਦਾ ਕੋਈ ਡੈਲੀਗੇਸ਼ਨ ਸੀਗਾ, ਉਹਦੇ ਦੌਰਾਨ ਇਹਨਾਂ ਨੇ ਸਫ਼ਰ ਕੀਤਾ ਸੀਗਾ, ਠੀਕ ਹੈ। ਤਾਂ ਮੇਰਾ ਪਾਕਿਸਤਾਨੀ ਸਫ਼ਰਨਾਮਾ 1979 ਵਿੱਚ 15 ਖੰਡਾਂ ਦੇ ਵਿੱਚ ਇਹ ਲਿਖਿਆ, ਠੀਕ ਹੈ। ਤਾਂ ਪਾਕਿਸਤਾਨ ਦੀ 15 ਦਿਨ ਦੀ ਯਾਤਰਾ ਦਾ ਇਹਦੇ ਵਿੱਚ ਇਹਨਾਂ ਨੇ ਜ਼ਿਕਰ ਕੀਤਾ ਹੈ। ਮੇਰੀ ਫਿਲਮੀ ਆਤਮ ਕਥਾ 1974, ਇਹ ਯਾਦ ਰੱਖ ਲੈਣਾ, ਇਹ ਫਲੈਸ਼ਬੈਕ ਵਿਧੀ ਨਾਲ ਲਿਖੀ ਗਈ ਹੈ। ਕਿਹੜੀ ਵਿਧੀ ਨਾਲ ਲਿਖੀ ਗਈ ਹੈ? ਮੇਰੀ ਫਿਲਮੀ ਆਤਮ ਕਥਾ ਫਲੈਸ਼ਬੈਕ ਵਿਧੀ ਨਾਲ ਲਿਖੀ ਗਈ ਹੈ। ਇਹ ਸਵੈ ਜੀਵਨੀ ਆ, ਠੀਕ ਹੈ, ਮੇਰੀ ਫਿਲਮੀ ਆਤਮ ਕਥਾ ਇਹਨਾਂ ਦੀ। ਤੇ ਇਹਦੇ ਦੋ ਭਾਗ ਨੇ, ਠੀਕ ਹੈ, ਦੋ ਭਾਗ ਨੇ, ਇੱਕ ਦੇ ਵਿੱਚ 19 ਅਧਿਆਇ ਆ ਪਹਿਲੇ ਭਾਗ ਦੇ ਵਿੱਚ, ਤੇ ਦੂਜੇ ਭਾਗ ਦੇ ਵਿੱਚ 11 ਅਧਿਆਇ ਨੇ, ਠੀਕ ਹੈ। ਟੋਟਲ 19 ਅਧਿਆਇ ਨੇ, ਟੋਟਲ 19 ਅਧਿਆਇ ਨੇ, ਠੀਕ ਹੈ। ਪਹਿਲੇ ਭਾਗ ਦੇ ਵਿੱਚ 11 ਅਧਿਆਇ ਨੇ ਤੇ ਦੂਸਰੇ ਭਾਗ ਦੇ ਵਿੱਚ 8 ਅਧਿਆਇ ਨੇ। ਟੋਟਲ ਇਹਦੇ 19 ਅਧਿਆਇ ਨੇ, ਠੀਕ ਹੈ। ਫਲੈਸ਼ਬੈਕ ਵਿਧੀ ਦੁਆਰਾ ਲਿਖੀ ਗਈ ਇਹ ਸਵੈ ਜੀਵਨੀ ਹੈ, ਮੇਰੀ ਫਿਲਮੀ ਆਤਮ ਕਥਾ 1974। ਮੇਰੀ ਗੈਰ ਜਜ਼ਬਾਤੀ ਡਾਇਰੀ, ਮੇਰੀ ਗੈਰ ਜਜ਼ਬਾਤੀ ਡਾਇਰੀ ਵੀ ਇਹਨਾਂ ਦੁਆਰਾ ਲਿਖੀ ਗਈ ਹੈ 1990 ਦੇ ਵਿੱਚ। ਇਹਦੇ ਵਿੱਚ 14 ਲੇਖ ਆ ਜੋ ਕਿ ਸਮਕਾਲੀ ਲੇਖਕਾਂ ਦੀਆਂ ਜੀਵਨੀਆਂ ਨੂੰ ਪੇਸ਼ ਕਰਦੇ ਆ, ਠੀਕ ਹੈ।
ਚਲੋ ਜੀ, ਨੈਕਸਟ ਹੈ ਜੀ, ਕੀ ਇਹ ਸੱਚ ਹੈ ਬਾਪੂ? ਕੀ ਇਹ ਸੱਚ ਹੈ ਬਾਪੂ 1974 ਈਸਵੀ ਵਿੱਚ ਮੌਤ ਉਪਰੰਤ ਇਹਨਾਂ ਦਾ ਪ੍ਰਸਿੱਧ ਨਾਟਕ ਆ। ਇਹਨਾਂ ਦੀ ਮੌਤ ਤੋਂ ਬਾਅਦ ਇਹਨਾਂ ਦਾ ਇਹ ਨਾਟਕ ਪ੍ਰਸਿੱਧ ਹੋਇਆ ਸੀ, ਕੀ ਇਹ ਸੱਚ ਹੈ ਬਾਪੂ, 1974। ਸਿਨੇਮਾ ਤੇ ਸਟੇਜ, ਸਿਨੇਮਾ ਤੇ ਸਟੇਜ 1974 ਈਸਵੀ, ਇਹ ਵੀ ਮੌਤ ਉਪਰੰਤ। ਇਹ ਸਿਧਾਂਤਕ ਪੁਸਤਕ ਆ ਸਿਨੇਮਾ ਤੇ ਸਟੇਜ, ਜਿਸ ਵਿੱਚ ਇਹਨਾਂ ਨੇ ਸਟੇਜ ਦੀਆਂ ਬਰੀਕੀਆਂ ਤੇ ਤਕਨੀਕੀ ਗੱਲਾਂ ਲਿਖੀਆਂ ਹੋਈਆਂ ਨੇ। ਯਾਦਾਂ ਦੇ ਝਰੋਖੇ, ਠੀਕ ਹੈ, ਲੇਖ ਸੰਗ੍ਰਹਿ ਲਿਖਿਆ ਹੋਇਆ ਇਹਨਾਂ ਦੁਆਰਾ, ਯਾਦਾਂ ਦੇ ਝਰੋਖੇ, ਠੀਕ ਹੈ। ਵੋਟਰ ਦੀ ਵਾਰ ਕਾਵਿ ਸੰਗ੍ਰਹਿ ਆ, ਠੀਕ ਹੈ। ਅੱਥਰੂ ਲੇਖ, ਇਹ ਅਜੋਕੇ ਭ੍ਰਿਸ਼ਟ ਰਾਜਨੀਤਿਕ ਨਿਜ਼ਾਮ ਉੱਪਰ ਵਿਅੰਗ ਕੱਸਦਾ ਹੋਇਆ ਲੇਖ ਹੈ, ਠੀਕ ਹੈ। ਕਿਹੜਾ ਲੇਖ ਹੈ? ਅੱਥਰੂ। ਅੱਥਰੂ ਇੱਕ ਲੇਖ ਆ ਜੋ ਕਿ ਅਜੋਕੇ ਰਾਜਨੀਤਿਕ ਨਿਜ਼ਾਮ ਤੇ ਵਿਅੰਗ ਕੱਸਦਾ ਹੈ, ਠੀਕ ਹੈ। 1947 ਵਿੱਚ ਵੰਡ ਦੇ ਦੌਰਾਨ ਇਹ ਇੱਕ ਸ਼ਰਨਾਰਥੀ ਦੇ ਰੂਪ ਦੇ ਵਿੱਚ ਭਾਰਤ ਆਏ ਤੇ ਉਸ ਦਾ ਪਾਕਿਸਤਾਨ ਤੋਂ ਭਾਰਤ ਆਉਣਾ ਉਸ ਸਮੇਂ ਚੱਲ ਰਹੇ ਬਟਵਾਰੇ ਦੇ ਰੌਲੇ ਅਤੇ ਹੱਲਿਆਂ ਕਾਰਨ ਚੁਣੌਤੀਪੂਰਨ ਰਿਹਾ। ਸ਼੍ਰੀਮਤੀ ਸਾਹਨੀ ਦਾ ਦੇਹਾਂਤ 1947 ਈਸਵੀ ਦੇ ਵਿੱਚ 26 ਸਾਲ ਦੀ ਉਮਰ ਦੇ ਵਿੱਚ ਸ਼੍ਰੀਮਤੀ ਸਾਹਨੀ ਜੀ ਦਾ ਦੇਹਾਂਤ ਹੋਇਆ। ਦੇਹਾਂਤ ਕਿਉਂ ਹੋਇਆ ਸੀ? ਪੇਚਸ ਦੇ ਕਾਰਨ ਦੇਹਾਂਤ ਹੋਇਆ ਸੀ, ਠੀਕ ਹੈ। ਸ਼੍ਰੀਮਤੀ ਸਾਹਨੀ, ਉਹਨਾਂ ਦੇ ਦੇਹਾਂਤ ਜਿਹੜੇ, ਮਤਲਬ ਸ਼੍ਰੀਮਤੀ ਸਾਹਨੀ ਦਾ ਦੇਹਾਂਤ 26 ਸਾਲ ਦੀ ਉਮਰ ਦੇ ਵਿੱਚ ਪੇਚਸ ਦੇ ਕਾਰਨ ਹੋਇਆ ਸੀ। ਜੋ ਸ਼੍ਰੀ ਸਾਹਨੀ ਸੀਗੇ, ਉਹਨਾਂ ਦੇ ਦੇਹਾਂਤ ਤੋਂ ਇਹ ਸ਼੍ਰੀ ਸਾਹਨੀ ਜੀ ਜੋ ਸੀ, ਇਹ ਬਹੁਤ ਦੁਖੀ ਸੀਗੇ, ਪਰ ਉਹ ਹੌਲੀ ਹੌਲੀ ਸੋਗ ਤੋਂ ਬਾਹਰ ਨਿਕਲੇ ਤੇ 1949 ਦੇ ਵਿੱਚ ਸੰਤੋਖ ਚੰਦੋਕ ਨਾਲ ਦੁਬਾਰਾ ਵਿਆਹ ਕਰਵਾ ਲਿਆ। ਸੰਤੋਖ ਚੰਦੋਕ ਦੇ ਨਾਲ ਦੁਬਾਰਾ ਇਹਨਾਂ ਨੇ ਵਿਆਹ ਕਰਵਾ ਲਿਆ, ਸੰਤੋਖ ਜੀ ਨਾਲ, ਠੀਕ ਹੈ। balraj sahni ਦੇ ਜੀਵਨ ਵਿੱਚ ਸਭ ਤੋਂ ਵੱਡਾ ਦੁਖਾਂਤ, ਜੋ ਇਹਨਾਂ ਦੇ ਜੀਵਨ ਦਾ ਸਭ ਤੋਂ ਵੱਡਾ ਦੁਖਾਂਤ ਆ, ਉਹ ਹੈ ਇਹਨਾਂ ਦੀ ਜਵਾਨ ਬੇਟੀ ਸ਼ਬਨਮ ਦੀ ਮੌਤ ਸੀ। ਇਹਨਾਂ ਦੀ ਜਵਾਨ ਬੇਟੀ ਜੋ ਸੀ ਸ਼ਬਨਮ ਦੀ ਮੌਤ ਹੋ ਗਈ, ਠੀਕ ਹੈ, ਜਿਸ ਨੇ ਸਹੁਰੇ ਪਰਿਵਾਰ ਤੋਂ ਦੁਖੀ ਆ ਕੇ 5 ਮਾਰਚ 1972 ਨੂੰ ਆਤਮ ਹੱਤਿਆ ਕਰ ਲਈ ਸੀ, ਠੀਕ ਹੈ। 5 ਮਾਰਚ 1972 ਨੂੰ ਆਤਮ ਹੱਤਿਆ ਕਰ ਲਈ ਸੀ। ਇਹ ਸਦਮਾ balraj sahni ਜਿਹੇ ਭਾਵੁਕ ਅਤੇ ਸੰਜੀਦਾ ਇਨਸਾਨ ਲਈ ਬੇਹੱਦ ਅਕਰਹਿ ਅਤੇ ਅਸਹਿ ਸੀ, ਠੀਕ ਹੈ, ਜੋ ਕਿ ਬਾਅਦ ਵਿੱਚ ਉਸ ਲਈ ਜਾਨਲੇਵਾ ਵੀ ਸਿੱਧ ਹੋਇਆ। ਬੇਟੀ ਦੀ ਮੌਤ ਦੇ ਸਦਮੇ ਨੇ ਇਸ ਸੰਵੇਦਨਸ਼ੀਲ ਇਨਸਾਨ ਨੂੰ ਝੰਜੋੜ ਕੇ ਰੱਖ ਦਿੱਤਾ। ਇੱਕ ਸਾਲ ਪਿੱਛੋਂ 13 ਅਪ੍ਰੈਲ, ਠੀਕ ਹੈ, 1973, 13 ਅਪ੍ਰੈਲ 1970, 13 ਅਪ੍ਰੈਲ 1973 ਨੂੰ ਵਿਸਾਖੀ ਵਾਲੇ ਦਿਨ ਇਹ ਸੰਸਾਰ ਨੂੰ ਹਮੇਸ਼ਾ ਲਈ ਅਲਵਿਦਾ ਕਹਿ ਗਏ। ਕਦੋਂ ਕਹਿ ਗਏ? ਵਿਸਾਖੀ ਵਾਲੇ ਦਿਨ 13 ਅਪ੍ਰੈਲ 1973 ਨੂੰ ਇਹ ਸੰਸਾਰ ਨੂੰ ਅਲਵਿਦਾ ਕਹਿ ਗਏ। ਮੌਤ ਪਿੱਛੋਂ ਉਹਨਾਂ ਦੀ ਇੱਛਾ ਮੁਤਾਬਿਕ ਉਹਨਾਂ ਦੀ ਲਾਸ਼ ਨੂੰ ਇੱਕ ਤਿਰੰਗੇ ਝੰਡੇ ਦੇ ਵਿੱਚ ਲਪੇਟਿਆ ਗਿਆ, ਜਿਵੇਂ ਉਹਨਾਂ ਦੀ ਇੱਛਾ ਸੀ ਕਿ ਮੇਰੀ ਲਾਸ਼ ਨੂੰ ਤਿਰੰਗੇ ਝੰਡੇ ਦੇ ਵਿੱਚ ਲਪੇਟਿਆ ਜਾਵੇ, ਠੀਕ ਹੈ, ਉਵੇਂ ਹੀ ਇਹਨਾਂ ਦੀ ਲਾਸ਼ ਨੂੰ ਤਿਰੰਗੇ ਝੰਡੇ ਦੇ ਵਿੱਚ ਲਪੇਟਿਆ ਗਿਆ ਤੇ ਇਹਨਾਂ ਦੇ ਸਿਰਹਾਣੇ ਤੇ ਮਾਰਕਸ ਤੇ ਲੈਨਿਨ ਦੀਆਂ ਪੁਸਤਕਾਂ ਰੱਖੀਆਂ ਗਈਆਂ ਤੇ ਉਹਨਾਂ ਦੀ ਵਸੀਅਤ ਦੇ ਅਨੁਸਾਰ, ਠੀਕ ਹੈ, ਉਸ ਦੀ ਮੌਤ ਪਿੱਛੋਂ ਕਿਸੇ ਵੀ ਪ੍ਰਕਾਰ ਦਾ ਕੋਈ ਧਾਰਮਿਕ ਸਮਾਗਮ ਨਹੀਂ ਕੀਤਾ ਗਿਆ। ਜਾਣੀ ਇਹਨਾਂ ਨੂੰ ਸੀ ਕਿ ਮੇਰੀ ਮੌਤ ਤੋਂ ਬਾਅਦ ਮੇਰਾ ਕੋਈ ਧਾਰਮਿਕ ਸਮਾਗਮ ਨਾ ਕੀਤਾ ਜਾਵੇ, ਠੀਕ ਹੈ। ਤਾਂ ਇਹਨਾਂ ਨੂੰ ਸੀ ਵੀ ਮੇਰੀ ਲਾਸ਼ ਨੂੰ ਤਿਰੰਗੇ ਝੰਡੇ ਦੇ ਵਿੱਚ ਲਪੇਟਿਆ ਜਾਵੇ। ਜਿਵੇਂ ਜਿਵੇਂ ਇਹਨਾਂ ਦੀ ਇੱਛਾ ਸੀਗੀ, ਇਹਨਾਂ ਦਾ ਜਿਹੜਾ ਅੰਤ ਸਮੇਂ ਇਹਨਾਂ ਦੇ ਨਾਲ ਉਵੇਂ ਉਵੇਂ ਜਿਵੇਂ ਜਿਵੇਂ ਇਹਨਾਂ ਦੀ ਇੱਛਾ ਸੀ, ਉਸ ਮੁਤਾਬਿਕ ਹੀ ਇਹਨਾਂ ਨਾਲ ਕੀਤਾ ਗਿਆ, ਠੀਕ ਹੈ। ਸੋ ਇਹ ਸੀ ਜੀ balraj sahni, ਠੀਕ ਹੈ ਜੀ। I hope.